ਜਦੋਂ ਦੁਨੀਆ ਨੂੰ ਤਾਰਦੇ ਹੋਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲ ਉਹਨਾਂ ਦੇ ਨਾਲ ਭਾਈ ਮਰਦਾਨਾ ਅਤੇ ਬਾਲਾ ਜੀ ਚਲਦੇ ਚਲਦੇ ਸਤਿਗੁਰੂ ਮਹਾਰਾਜ ਸੱਤਵੇਂ ਖੰਡ ਵਿੱਚ ਪਹੁੰਚੇ ਆ। ਅਸੀਂ ਤਾਂ ਉਹਨਾਂ ਕੁ ਜਾਣਦੇ ਹਾਂ ਜਿੰਨਾ ਕੁ ਅਸੀਂ ਧਰਤੀ ਦੇਖੀ ਆ, ਪਰ ਧਰਤੀ ਹੋਰ ਪਰੈ ਹੋਰ ਹੋਰ। ਸਤਿਗੁਰੂ ਮਹਾਰਾਜ ਜਦੋਂ ਪਹੁੰਚੇ ਆ, ਇਹ ਧਰਤੀ ਸੋਨੇ ਵਾਂਗ ਚਮਕ ਰਹੀ ਸੀ। ਭਾਈ ਬਾਲਾ ਜੀ ਕਹਿਣ ਲੱਗੇ, ਮਹਾਰਾਜ ਇਹ ਧਰਤੀ ਕਿੰਨੀ ਚਮਕ ਰਹੀ ਹੈ। ਸਤਿਗੁਰੂ ਮਹਾਰਾਜ ਜੀ, ਇਹ ਸਭ ਕੁਝ ਕਿਉਂ ਹੈ? ਮਹਾਰਾਜ ਕਹਿਣ ਲੱਗੇ, ਭਾਈ ਬਾਲਾ ਜੀ, ਜਿਵੇਂ ਜਿਵੇਂ ਆਪ ਜੀ ਅੱਗੇ ਵਧੋਗੇ ਤਿਵੇਂ ਤਿਵੇਂ ਆਪ ਜੀ ਨੂੰ ਸਾਰੀ ਗੱਲ ਸਮਝ ਆ ਜਾਵੇਗੀ। ਇਹ ਸਭ ਕੁਝ ਕਿਉਂ ਹੈ? ਹੁਣ ਇੱਥੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਵਧਦੇ ਆ। ਇੱਥੋਂ ਦੇ ਲੋਕਾਂ ਦੇ ਚਿਹਰੇ ਵੱਲ ਦੇਖਿਆ, ਜਵਾਨ ਸੀ ਸਾਰੇ, ਕੋਈ ਵੀ ਉੱਥੇ ਬਜ਼ੁਰਗ ਨਹੀਂ ਸੀ। ਹੁਣ ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਇੱਥੋਂ ਦੇ ਲੋਕ ਇਹਨਾਂ ਦੀ ਉਮਰ ਉਹ ਨਹੀਂ ਜਾਪਦਾ ਜਿਵੇਂ ਰੁਕ ਗਈ ਹੁੰਦੀ ਹੈ। ਸਾਰੇ ਹੀ ਜਵਾਨ, ਕੋਈ ਬੁੱਢਾ ਨਜ਼ਰ ਨਹੀਂ ਆਇਆ। ਕਿਰਪਾ ਕਰਕੇ ਦੱਸੋ ਸਭ ਕੀ ਹੈ? ਮਹਾਰਾਜ ਕਹਿਣ ਲੱਗੇ, ਭਾਈ ਸਾਹਿਬ ਜੀ ਆਓ, ਆਪਣੇ ਮੁਖ ਤੋਂ ਹੀ ਉੱਤਰ ਦੇਣਗੇ। ਜਦੋਂ ਮਹਾਰਾਜ ਗਏ, ਪੁੱਛਿਆ ਲੋਕਾਂ ਨੂੰ, ਕਹਿਣ ਲੱਗੇ, ਆਪਣੀ ਜਿਹੜੀ ਹੱਡ ਬੀਤੀ ਦੱਸੋ। ਇੱਕ ਜੱਗ ਬੀਤੀ ਹੁੰਦੀ ਹੈ, ਇੱਕ ਹੱਡ ਬੀਤੀ ਹੁੰਦੀ ਹੈ, ਦੱਸੋ ਇਹ ਸਭ ਕੁਝ ਇੱਥੇ ਕਿਉਂ ਹੈ? ਇਹ ਧਰਤੀ ਸੋਨੇ ਵਾਂਗ ਕਿਉਂ ਚਮਕ ਰਹੀ ਹੈ? ਮਹਾਰਾਜ ਤਾਂ ਅੰਤਰਜਾਮੀ ਸੀ, ਪਰ ਫਿਰ ਵੀ ਸਤਿਗੁਰੂ ਜੀ ਮਹਾਰਾਜ ਨੇ ਉਹਨਾਂ ਦੇ ਮੂੰਹ ਤੋਂ ਇਹ ਬਚਨ ਕਢਵਾਉਣੇ ਸੀ, ਕਢਵਾਉਣੇ ਚਾਹੁੰਦੇ ਸਨ। ਉਹ ਕਰਮ ਕੀ ਕਰ ਰਹੇ ਤੇ? ਹੁਣ ਜਦੋਂ ਉਹਨਾਂ ਨੇ ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਕੀਤੇ, ਹਿਰਨਖੰਡ ਦੇ ਜਿਹੜੇ ਲੋਕ ਸੱਤਵਾਂ ਖੰਡ ਆ, ਇਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ। ਕਹਿਣ ਲੱਗੇ, ਮਹਾਂਪੁਰਖੋ ਬੈਠੋ ਜੀ, ਸਾਰੀ ਹੱਡ ਬੀਤੀ ਦੱਸਦੇ ਹਾਂ। ਕਹਿੰਦੇ, ਅਸੀਂ ਗੋਰਖਨਾਥ ਦੇ ਚੇਲੇ ਹਾਂ ਅਤੇ ਗੋਰਖਨਾਥ ਨੇ ਸਾਨੂੰ ਪ੍ਰਾਣਾਂ ਦਾ ਸੰਜਮ ਦੱਸਿਆ। ਇਹ ਸਵਾਸਾਂ ਨੂੰ ਰੋਕਣ ਦੀ ਵਿਧੀ ਵੀ ਗੋਰਖ ਤੋਂ ਹੀ ਅਸੀਂ ਸਿੱਖੀ ਹੈ। ਗੋਰਖ ਨੂੰ ਗੁਰੂ ਧਾਰਿਆ ਅਤੇ ਇਤਨਾ ਹੀ ਨਹੀਂ, ਇੱਥੇ ਅਸੀਂ ਸਾਡੇ ਪਾਸ ਧਨ ਵੀ ਬਹੁਤਾ, ਪੈਸਾ ਵੀ ਬਹੁਤਾ, ਉਮਰ ਭਾਵੇਂ ਸਾਡੀ ਬਹੁਤ ਵੱਡੀ ਆ, ਦੇਖਣ ਨੂੰ ਅਸੀਂ ਜਵਾਨ ਪ੍ਰਤੀਤ ਹੁੰਦੇ ਹਾਂ, ਕਿਉਂਕਿ ਪ੍ਰਾਣਾਯਾਮ ਦੀ ਕਿਰਿਆ ਸਾਨੂੰ ਆਉਂਦੀ ਹੈ, ਪਰ ਇੱਕ ਗੱਲ ਮਹਾਰਾਜ ਜੀ, ਸ਼ਾਂਤੀ ਸਾਡੇ ਵਿੱਚ ਹੈ ਹੀ ਨਹੀਂ। ਸ਼ਾਂਤੀ ਆਪ ਜੀ ਦੇ ਚਿਹਰੇ ਵਿੱਚ ਬਹੁਤ ਹੈ। ਆਪ ਜੀ ਦੇ ਸਾਥੀ ਜਿਹੜੇ ਹਨ, ਉਹਨਾਂ ਦੇ ਚਿਹਰੇ 'ਤੇ ਵੀ ਬੜਾ ਨੂਰ ਹੈ। ਆਪ ਜੀ ਦੇ ਚਿਹਰੇ 'ਤੇ ਤੇਜ ਪ੍ਰਤਾਪ ਹੈ। ਆਪ ਜੀ ਜਿੰਨੀ ਸਾਡੇ ਕੋਲ ਨਹੀਂ, ਕਿਰਪਾ ਕਰੋ ਜੀ, ਸਾਨੂੰ ਗਿਆਨ ਵੀ ਦਿਓ, ਸਾਨੂੰ ਸ਼ਾਂਤੀ ਵੀ ਬਖਸ਼ੋ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇਹ ਵੀ ਦੱਸਿਆ ਜੀ, ਜਦੋਂ ਸਾਨੂੰ ਇੱਥੇ ਪਤਾ ਲੱਗਦਾ ਵੀ ਮੌਤ ਕਿੱਥੇ ਕਿਸੇ ਦੀ ਨੇੜੇ ਹੈ, ਉਹ ਉੱਚੀ ਪਹਾੜੀ 'ਤੇ ਜਾਂਦਾ, ਉੱਥੇ ਬੈਠ ਕੇ ਸਵਾਸਾਂ ਨੂੰ ਰੋਕਣ ਦਾ, ਸਵਾਸਾਂ ਨੂੰ ਦਸਵੇਂ ਦੁਆਰ ਚੜ੍ਹਾਉਣ ਦਾ ਯਤਨ ਕਰਦਾ ਹੈ ਅਤੇ ਆਪਣੀ ਉਮਰ ਵਧਾਉਂਦਾ ਹੈ। ਅਸੀਂ ਤਾਂ ਇੰਨਾ ਕੁ ਹੀ ਜਾਣਦੇ ਹਾਂ। ਪੈਸਾ ਸਾਡੇ ਕੋਲ ਬਹੁਤ ਆ, ਬਾਕੀ ਜਿਹੜੀ ਪ੍ਰਿਥਵੀ, ਜਿਹੜੀ ਧਰਤੀ ਆ, ਉਹ ਸੋਨੇ ਵਰਗੀ ਹੈ। ਇਹ ਤਾਂ ਸਾਡੇ ਕਰਮਾਂ ਕਰਕੇ, ਸਾਡੇ ਇਸ ਤਰ੍ਹਾਂ ਦਾ ਜੀਵਨ ਬਣਾਉਣ ਕਰਕੇ ਚਮਕਦੀ ਪ੍ਰਤੀਤ ਹੁੰਦੀ ਹੈ, ਲੱਗਦੀ, ਪਰ ਹੈ ਨਹੀਂ ਸੋਨੇ ਦੀ। ਮਹਾਰਾਜ, ਅਸੀਂ ਉੱਪਰੋਂ ਬਹੁਤ ਜ਼ਿਆਦਾ ਤੁਹਾਨੂੰ ਦੇਖਣ ਨੂੰ ਲੱਗਦੇ ਹਾਂ, ਖੁਸ਼ ਹਾਂ, ਜਵਾਨ ਹਾਂ, ਜਵਾਨੀ ਹੈਗੀ ਹੈ, ਪਰ ਅਸਲੀ ਅਸਲੀ ਗੱਲ ਤਾਂ ਇਹ ਹੈ ਅਸੀਂ ਅੰਦਰੋਂ ਬਹੁਤ ਦੁਖੀ। ਕਿਰਪਾ ਕਰੋ, ਸਾਨੂੰ ਸ਼ਾਂਤੀ ਦਿਓ। ਮਹਾਰਾਜ ਕਹਿੰਦੇ, ਭਾਈ ਸ਼ਾਂਤੀ ਪ੍ਰਾਪਤ ਕਰਨ ਲਈ ਤਾਂ ਇੱਕੋ ਹੀ ਰਾਹ। ਕਿਹੜਾ? ਮਹਾਰਾਜ ਕਹਿੰਦੇ, ਤੁਸੀਂ ਸਭ ਕੁਝ ਕਰਕੇ ਦੇਖ ਲਿਆ, ਸਵਾਸ ਰੋਕ ਕੇ ਦੇਖ ਲਏ, ਉਮਰ ਰੋਕ ਕੇ ਦੇਖ ਲਈ, ਹੁਣ ਇੱਥੇ ਧਰਮਸ਼ਾਲ ਬਣਾਓ, ਸਤਿਨਾਮ ਦਾ ਜਾਪ ਜਪੋ। ਜਿਹੜੇ ਪ੍ਰਾਣੀ ਦਿਨੇ ਰਾਤ ਪਰਮੇਸ਼ਰ ਨੂੰ ਜਪਦੇ ਹਨ, ਉਹਨਾਂ ਦੇ ਮੁਖ ਉਜਲੇ ਹੋ ਜਾਂਦੇ ਹਨ। ਹੁਣ ਸਤਿਗੁਰੂ ਮਹਾਰਾਜ ਜੀ ਇਹਨਾਂ ਨੂੰ ਇਹ ਉਪਦੇਸ਼ ਦਿੰਦੇ ਆ, ਇੱਥੋਂ ਦਾ ਜਿਹੜਾ ਰਾਜਾ ਹੈ ਉਹ ਵੀ ਗੁਰੂ ਮਹਾਰਾਜ ਦੇ ਚਰਨੀ ਲੱਗਦਾ ਹੈ ਅਤੇ ਇੱਥੇ ਜਿਹੜੀ ਅਗਲੀ ਨਗਰੀ ਆਉਣੀ ਹੈ, ਅਗਲਾ ਖੰਡ ਆਉਣਾ ਹੈ, ਅੱਠਵਾਂ ਖੰਡ, ਉਹਦੇ ਵਿੱਚ ਜਿਹੜਾ ਰਾਜਾ ਹੈ ਉਹ ਇੱਕ ਦੇਵੀ ਨੂੰ ਮੰਨਦਾ ਹੈ। ਉਹ ਦੇਵੀ ਕਿਹੜੀ ਹੈ? ਉਸ ਦਾ ਨਾਂ ਦੁਰਗਾ ਦੇਵੀ ਹੈ। ਹੁਣ ਇਹ ਦੇਵੀ ਦੇਵਤੇ ਜਿਹੜੇ ਹੁੰਦੇ ਆ, ਪਰਮਾਤਮਾ ਦੀ ਇੱਕ ਤਰ੍ਹਾਂ ਦੀ ਸ਼ਕਤੀ ਹੈ। ਇਹ ਦੁਨੀਆ ਦੇ ਲੋਕਾਂ ਨੂੰ ਬੜੀਆਂ ਦਾਤਾਂ ਦਿੰਦੇ ਹਨ, ਬਹੁਤ ਕੁਝ ਦੇ ਸਕਦੇ, ਰਿੱਧੀਆਂ ਸਿੱਧੀਆਂ ਦੇ ਸਕਦੇ ਆ, ਸਭ ਕੁਝ ਦੇ ਸਕਦੇ ਆ। ਪਰ ਗੁਰਮੁਖੋ, ਜਦੋਂ ਮੁਕਤੀ ਦੀ ਗੱਲ ਆਉਂਦੀ ਹੈ, ਜੀਵਨ ਮੁਕਤ ਕਰਨ ਦੀ, ਉਦੋਂ ਉਹ ਕਾਰਜ ਫਿਰ ਅਕਾਲ ਪੁਰਖ ਹੀ ਕਰਦਾ ਹੈ।
ਹੁਣ ਸਤਿਗੁਰੂ ਮਹਾਰਾਜ ਇੱਥੋਂ ਦੇ ਲੋਕਾਂ ਨੂੰ, ਜਿੱਥੋਂ ਦੀ ਧਰਤੀ ਸੋਨੇ ਵਰਗੀ ਪ੍ਰਤੀਤ ਹੁੰਦੀ ਸੀ, ਸੱਚੇ ਰਾਹ ਪਾ ਕੇ ਮਹਾਰਾਜ ਜਦੋਂ ਅੱਗੇ ਜਾਂਦੇ ਆ, ਭਾਵ ਅੱਠਵੇਂ ਖੰਡ ਵਿੱਚ, ਉੱਥੇ ਮਹਾਰਾਜ ਇੱਕ ਜਗ੍ਹਾ ਤੇ ਸੱਜ ਜਾਂਦੇ ਆ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਮੈਂ ਇਹ ਨਗਰ ਦੇ ਵਿੱਚ ਹੋ ਆਵਾਂ। ਸਤਿਗੁਰੂ ਜੀ ਨੇ ਆਖਿਆ, ਭਾਈ ਮਰਦਾਨਾ ਜੀ ਜਦੋਂ ਜਾਓਗੇ ਆਪਣਾ ਖਿਆਲ ਰੱਖਣਾ, ਬਹੁਤ ਧਿਆਨ ਦੇ ਨਾਲ। ਕਈ ਜਗ੍ਹਾ ਐਸੀਆਂ ਨੇ ਦੇਖਣ ਨੂੰ ਸੋਨੇ ਵਰਗੀਆਂ ਨੇ, ਜਿਵੇਂ ਕਿ ਨਕਲੀ ਗਹਿਣੇ ਹੁੰਦੇ ਆ, ਪਰ ਹੁੰਦਾ ਉਹ ਪਿੱਤਲ ਵੀ ਨਹੀਂ, ਡੁਪਲੀਕੇਟ ਸਭ ਕੁਝ ਹੁੰਦਾ ਹੈ, ਨਕਲ ਹੁੰਦੀ ਹੈ। ਸੰਗਤ ਦੀ ਇਸ ਤਰ੍ਹਾਂ ਭਾਈ ਮਰਦਾਨਾ ਦੀ ਸ਼ਹਿਰ 'ਚ ਜਦੋਂ ਗਏ, ਉੱਥੋਂ ਦੇ ਲੋਕਾਂ ਨੇ ਭਾਈ ਬਾਲੇ ਜੀ ਦੱਸਦੇ ਹਨ, ਇਹ ਸਾਖੀ ਦੇ ਗਵਾਹਕਾਰ ਕੌਣ ਹਨ? ਭਾਈ ਬਾਲਾ ਜੀ। ਭਾਈ ਬਾਲਾ ਜੀ ਕਹਿੰਦੇ ਉਹਨਾਂ ਲੋਕਾਂ ਨੇ ਭਾਈ ਮਰਦਾਨਾ ਜੀ ਨੂੰ ਫੜ ਲਿਆ ਅਤੇ ਉੱਥੋਂ ਦੇ ਰਾਜੇ ਕੋਲ ਲੈ ਗਏ, ਜਿਹੜਾ ਦੇਵੀ ਨੂੰ ਮੰਨਦਾ ਸੀ। ਹੁਣ ਜਿਹੜਾ ਰਾਜਾ ਦੇਵੀ ਨੂੰ ਮੰਨਦਾ, ਹੁਣ ਖੁਸ਼ ਕਰਨ ਲਈ ਬਹੁਤ ਕੁਝ ਕਰਦਾ, ਯਤਨ ਕਰਦਾ, ਮੇਰਾ ਰਾਜ ਭਾਗ ਬਣਿਆ ਰਹੇ। ਹਾਲਾਂਕਿ ਕੋਈ ਵੀ ਇਸ ਤਰ੍ਹਾਂ ਦੀ ਦੇਵੀ ਨਹੀਂ ਕਹਿ ਰਹੀ ਕਿ ਮੈਨੂੰ ਕਿਸੇ ਬੰਦੇ ਦੀ ਭੇਟਾ ਕਰ ਦਿਓ, ਨਾ ਆਹ ਚੀਜ਼ ਮੈਨੂੰ ਦੇ ਦਿਓ, ਪਰ ਇਹ ਨਾ ਕਈ ਵਾਰ ਕੋਈ ਵਰ ਲੈਣ ਵਾਸਤੇ, ਰਾਜ ਭੋਗ ਕਰਨ ਵਾਸਤੇ, ਰਾਜ ਭਾਗ ਨੂੰ ਟਿਕਾਉਣ ਵਾਸਤੇ ਰਾਜੇ ਇੱਦਾਂ ਕਰਦੇ ਰਹੇ ਆ। ਤਾਂ ਉਦੋਂ ਫਿਰ ਦੁਰਗਾ ਦੇਵੀ ਨੂੰ ਆਖਿਆ, ਮੈਂ ਆਪ ਜੀ ਨੂੰ ਇੱਕ ਪ੍ਰੇਮ ਦੀ ਭੇਟਾ ਦਊਂਗਾ। ਉਹ ਕੀ ਆ? ਆ ਜਿਹੜਾ ਪਰਦੇਸੀ ਬੰਦਾ ਫੜ ਕੇ ਲਿਆਂਦਾ, ਭਾਵ ਭਾਈ ਮਰਦਾਨਾ ਜੀ, ਇਹਨਾਂ ਦੀ ਮੈਂ ਬਲੀ ਦਊਂਗਾ। ਇਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਕੀਤੀ। ਹੁਣ ਭਾਈ ਮਰਦਾਨਾ ਜੀ ਨੂੰ ਜਦੋਂ ਫੜ ਲਿਆ, ਬੰਨ੍ਹ ਲਿਆ, ਤਾਂ ਕਹਿੰਦੇ ਹੁਣ ਦੇਵੀ ਦੀ ਭੇਟਾ ਕਰਾਂਗੇ। ਬਹੁਤ ਖੁਸ਼ ਹੋ ਗਏ ਉੱਥੋਂ ਦਾ ਰਾਜਾ ਵੀ ਤੇ ਲੋਕ ਵੀ। ਭਾਈ ਮਰਦਾਨਾ ਜੀ ਨੂੰ ਨਾਲ ਲੈ ਗਏ ਅਤੇ ਨਾਲ ਨਾਲ ਭਾਈ ਮਰਦਾਨਾ ਜੀ ਨੇ ਮਨ ਵਿੱਚ ਵਿਚਾਰ ਕੀਤੀ ਕਿ ਸਤਿਗੁਰੂ ਮਹਾਰਾਜ ਮੈਨੂੰ ਬਚਾ ਸਕਦੇ ਆ, ਕਿਉਂਕਿ ਮਰਨਾ ਜੰਮਣਾ ਇੱਕ ਪੜਦਾ ਹੀ ਹੈ, ਬਾਕੀ ਜੇ ਲਿਖੀ ਆ ਮੈਂ ਫਿਰ ਮਰ ਹੀ ਜਾਣਾ ਹੈ। ਪਰ ਸਤਿਗੁਰੂ ਅੱਗੇ ਅਰਦਾਸ ਕੀਤੀ ਹੈ, ਮਹਾਰਾਜ ਮੇਰੇ 'ਤੇ ਕਿਰਪਾ ਕਰੋ, ਇੱਥੋਂ ਦੇ ਲੋਕ ਜਿਹੜੇ ਆ ਬਹੁਤ ਭੁੱਲੇ ਹੋਏ, ਇਹਨਾਂ ਨੂੰ ਸਿੱਧੇ ਰਾਹ ਪਾਓ, ਸਤਿਗੁਰੂ ਮਹਾਰਾਜ ਮੈਨੂੰ ਬਚਾਓ।
ਗੁਰੂ ਅੱਗੇ ਕੀਤੀ ਅਰਦਾਸ ਕਦੇ ਵੀ ਬਿਰਥੀ ਨਹੀਂ ਜਾਂਦੀ। ਗੁਰੂ ਜੀ ਦਾ ਫਰਮਾਨ ਹੈ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਇਹ ਵੀ ਵਿਸ਼ਵਾਸ ਸੀ ਕਿ ਮੇਰੇ ਸਤਿਗੁਰੂ ਜੀ ਮੈਨੂੰ ਬਚਾ ਲੈਣਗੇ, ਕਿਉਂਕਿ ਉਹ ਆਪ ਹੀ ਕਰਤਾਰ ਹਨ। ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੈ ਕੋਏ। ਦੇਵੀ ਦੇ ਮੰਦਰ ਵਿੱਚ ਲੈ ਗਏ। ਗੁਰੂ ਮਹਾਰਾਜ ਸਰਬ ਘਟਾਂ ਦੇ ਜਾਣਨਹਾਰ ਭਾਈ ਬਾਲਾ ਜੀ ਨੂੰ ਕਹਿਣ ਲੱਗੇ ਕਿ ਉੱਥੇ ਜਾਣਾ ਪਵੇਗਾ। ਅਤੇ ਭਾਈ ਬਾਲਾ ਜੀ ਕਹਿੰਦੇ, ਮਹਾਰਾਜ ਕੀ ਹੋਇਆ? ਕਹਿੰਦੇ, ਭਾਈ ਮਰਦਾਨਾ ਜੀ ਜਿਹੜੇ ਆ ਉਹ ਕਿਸੇ ਮੁਸੀਬਤ ਵਿੱਚ ਫਸ ਗਏ ਆ। ਅਤੇ ਮੈਂ ਆਖਿਆ, ਭਾਈ ਬਾਲਾ ਜੀ ਕਹਿਣ ਲੱਗੇ, ਗੁਰੂ ਪਾਤਸ਼ਾਹ ਜੀ, ਸੱਚੇ ਪਾਤਸ਼ਾਹ ਜੀ, ਜਿਵੇਂ ਆਪ ਜੀ ਦੀ ਆਗਿਆ ਹੋਵੇ ਉਵੇਂ ਹੀ ਜਾਣਾ ਬਣਦਾ ਹੈ। ਫਿਰ ਸਤਿਗੁਰੂ ਮਹਾਰਾਜ ਇੱਕਦਮ ਬੜੀ ਤੇਜ਼ੀ ਨਾਲ ਉੱਠੇ, ਤੇਜ਼ ਤੇਜ਼ ਤੁਰ ਕੇ ਮਹਾਰਾਜ ਨਗਰੀ ਵਿੱਚ ਪਹੁੰਚਿਆ। ਪਿੱਛੇ ਪਿੱਛੇ ਭਾਈ ਬਾਲਾ ਜੀ ਕਹਿੰਦੇ, ਮੈਂ ਸਤਿਗੁਰੂ ਜੀ ਦੇ ਪਿੱਛੇ ਆ। ਦੇਖਿਆ ਅੱਗੇ ਜਾ ਕੇ ਕੀ ਵਾਪਰਿਆ। ਉਹ ਮੰਦਰ ਹੈ ਦੇਵੀ ਦਾ ਜਿੱਥੇ ਭਾਈ ਮਰਦਾਨਾ ਜੀ ਨੂੰ ਬੰਨ੍ਹਿਆ ਹੋਇਆ ਹੈ। ਉਹ ਮੰਦਰਾਂ ਦੀ ਪੂਜਾ ਜਿਹੜੀ ਆ ਉਹ ਸਾਰੇ ਜੋ ਵੀ ਉਹਨਾਂ ਦੇ ਕਰਨਾ ਹੁੰਦੇ ਹਨ ਕਰ ਰਹੇ ਆ। ਇਹ ਜਲਾਦ ਉੱਥੇ ਖੜਾ ਹੈ, ਸਾਰੀ ਤਿਆਰੀ ਹੋ ਚੁੱਕੀ ਹੈ। ਹੁਣ ਸਤਿਗੁਰੂ ਮਹਾਰਾਜ ਜਦੋਂ ਉੱਥੇ ਪਹੁੰਚੇ ਆ, ਇੰਨੇ ਨੂੰ ਰਾਜਾ ਜਲਾਦਾਂ ਨੂੰ ਕਹਿ ਕਿਹਾ ਰਿਹਾ ਹੋਵੇ, ਇਉਂ ਕਰੋ, ਹੁਣ ਦੇਰ ਨਾ ਲਾਓ, ਇਸ ਨੂੰ ਝਟਕਾ ਦਿਓ। ਪਰਦੇਸੀ ਬੰਦਾ ਹੁਣ ਦੂਜੇ ਦੇਸ਼ ਤੋਂ ਆਏ ਬੰਦੇ ਦੀ ਬਲੀ ਦੇਣੀ ਸੌਖੀ ਆ। ਇਹ ਰਾਜਾ ਆਪਣੇ ਹੀ ਕਿਸੇ ਪਰਜਾ ਵਿੱਚੋਂ ਕਿਸੇ ਬੰਦੇ ਦੀ ਬਲੀ ਦੇਵੇ ਤਾਂ ਪਰਜਾ ਬਾਗੀ ਹੋ ਸਕਦੀ ਹੈ। ਡਰ ਸੀ ਰਾਜੇ ਨੂੰ। ਹੁਣ ਪਤਾ ਨਹੀਂ ਕਿ ਜਿਹੜੀ ਦੁਰਗਾ ਦੇਵੀ ਹੈ ਉਹ ਵੀ ਇਹਨਾਂ ਗੱਲਾਂ ਨੂੰ ਪਸੰਦ ਨਹੀਂ ਕਰਦੀ, ਪਰ ਰਾਜਾ ਇੱਕ ਦੇਵੀ ਨੂੰ ਖੁਸ਼ ਕਰਨ ਲਈ ਪਤਾ ਨਹੀਂ ਕੀ ਕਰਮ ਕਾਂਡ ਕਰੀ ਜਾਂਦਾ। ਕਈ ਵਾਰੀ ਅਕਾਲ ਪੁਰਖ ਜਿਹੜਾ ਹੈ ਉਹ ਨਹੀਂ ਚਾਹੁੰਦਾ ਹੁੰਦਾ ਕਿ ਆਪਾਂ ਕਰਮ ਕਰੀਏ, ਪਰ ਪਖੰਡ ਵਿੱਚ ਫਸ ਕੇ ਅਸੀਂ ਧਰਮ ਦੇ ਨਾਂ 'ਤੇ ਪਤਾ ਨਹੀਂ ਕੀ ਕੁਝ ਕਰ ਲੈਂਦੇ ਹਾਂ, ਜਿਹੜਾ ਗੁਰੂ ਨੂੰ ਕਈ ਵਾਰੀ ਕਬੂਲ ਵੀ ਨਹੀਂ ਹੁੰਦਾ। ਰਾਜਾ ਵੀ ਬੇਸਮਝ, ਉਹਨੂੰ ਨਹੀਂ ਪਤਾ ਕਿ ਦੁਰਗਾ ਦੇਵੀ ਜਿਹੜੀ ਹੈ ਉਹ ਕਦਾਚਿਤ ਵੀ ਨਹੀਂ ਚਾਹਵੇਗੀ ਕਿ ਕਿਸੇ ਭੋਲੇ ਭਾਲੇ ਬੰਦੇ ਦੀ ਉਹਨੂੰ ਬਲੀ ਦਿੱਤੀ ਜਾਵੇ ਜਾਂ ਕਿਸੇ ਇਨਸਾਨ ਦੀ ਉਹ ਜਿਹੜਾ ਧਰਤੀ 'ਤੇ ਉੱਪਰ ਖੂਨ ਖਰਾਬਾ ਹੋਵੇ ਕੋਈ ਦੇਵੀ ਚਾਹਵੇਗੀ, ਜਿਹੜੀ ਹੋਈ ਦੇਵੀ ਨਹੀਂ ਚਾਹਵੇਗੀ ਇਸ ਤਰ੍ਹਾਂ। ਪਰ ਰਾਜਾ ਜਿਹੜਾ ਹੈ ਉਹ ਹੁਣ ਚਾਹੁੰਦਾ ਹੈ ਮੈਂ ਬਲੀ ਦੇ ਕੇ ਬੜਾ ਕੁਛ ਪ੍ਰਾਪਤ ਕਰ ਲਵਾਂ।
ਮੈਨੂੰ ਕੋਈ ਵਰ ਦੇ ਦੇਵੇ। ਕਰਮ ਕਾਂਡ ਕਰਦਾ ਪਿਆ ਕਹਿੰਦਾ ਜਲਾਦਾਂ ਨੂੰ, ਇਸ ਨੂੰ ਝਟਕਾ ਦਿਓ ਇਹਨੂੰ ਭਾਈ, ਦੇਰ ਨਾ ਕਰੋ। ਅਤੇ ਉੱਥੇ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ ਪਹੁੰਚਦੇ ਆ। ਇੱਕਦਮ ਭਾਈ ਬਾਲਾ ਜੀ ਕਹਿੰਦੇ, ਮੈਂ ਵੀ ਘਬਰਾ ਗਿਆ। ਇਹ ਸਾਖੀਕਾਰ ਦੇ ਗਵਾਹ ਕੌਣ ਹਨ? ਭਾਈ ਬਾਲਾ ਜੀ, ਜਿਨ੍ਹਾਂ ਨੇ ਆਪਣੀ ਅੱਖਾਂ ਨਾਲ ਸਭ ਕੁਝ ਵੇਖਿਆ ਹੈ। ਸਾਖੀ ਦਾ ਮਤਲਬ ਹੁੰਦਾ ਹੈ ਗਵਾਹਕਾਰ। ਜਿਹੜਾ ਸਾਖੀਕਾਰ ਵੀ ਮੈਂ ਹੁੰਦਾ ਦੇਖਿਆ, ਜਨਮ ਸਾਖੀ ਭਾਈ ਬਾਲਾ ਜੀ। ਗੁਰਮੁਖ ਪਿਆਰਿਓ, ਤਾਂ ਜਲਾਦ ਜਦੋਂ ਤਲਵਾਰ ਖਿੱਚ ਕੇ ਮਾਰਨ ਲੱਗਾ, ਦੇਵੀ ਦੇ ਸਾਹਮਣੇ ਮੂਰਤੀ ਬਣੀ ਹੋਈ ਹੈ। ਉਹ ਦੇਵੀ ਨੂੰ ਵੀ ਇਹ ਗੱਲ ਕਬੂਲ ਨਾ ਹੋਈ ਅਤੇ ਦੁਰਗਾ ਦੇਵੀ ਨੇ ਪ੍ਰਗਟ ਹੋ ਕੇ, ਮੂਰਤੀ ਵਿੱਚੋਂ ਪ੍ਰਗਟ ਹੋ ਕੇ ਉਹ ਜਲਾਦ ਦੇ ਹੱਥੋਂ ਤਲਵਾਰ ਖੋਹ ਕੇ ਰਾਜੇ ਦਾ ਸੀਸ ਇੱਕ ਸਕਿੰਟ ਵਿੱਚ ਹੀ ਕੱਟ ਦਿੱਤਾ, ਕਿਉਂਕਿ ਰਾਜਾ ਤਾਂ ਚਾਹੁੰਦਾ ਸੀ ਭਾਈ ਮਰਦਾਨਾ ਜੀ ਦਾ ਝਟਕਾ ਕਰਨਾ ਅਤੇ ਕੀਤੀ ਦਾ ਫਲ ਪਾ ਲਿਆ। ਉਹੀ ਝਟਕਿਆ ਗਿਆ। ਦੇਵੀ ਨੇ ਉਸ ਨੂੰ ਝਟਕਾ ਦਿੱਤਾ। ਦੇਵੀ ਦੀ ਪ੍ਰਤਿਮਾ ਮੂਰਤੀ ਵਿੱਚੋਂ ਦੁਰਗਾ ਦੇਵੀ ਪ੍ਰਗਟ ਹੁੰਦੀ ਹੈ। ਰਾਜੇ ਦਾ ਸੀਸ ਜਦੋਂ ਕੱਟ ਦਿੰਦੀ ਹੈ, ਸਾਰੇ ਹੱਕੇ ਬੱਕੇ ਹੋ ਗਏ, ਹੈਰਾਨ ਹੋ ਗਏ। ਸੰਤਰੀ ਮੰਤਰੀ ਕੀ ਹੋਇਆ, ਇਹ ਸਭ ਕੁਝ ਕਦੇ ਜ਼ਿੰਦਗੀ ਵਿੱਚ ਸੋਚਿਆ ਹੀ ਨਹੀਂ ਸੀ। ਜਿਹੜੀ ਦੇਵਤੀ ਦੀ ਜਿਹੜੀ ਦੇਵੀ ਦੀ ਪੂਜਾ ਕਰਦੇ ਆ, ਉਹ ਮੂਰਤੀ ਵਿੱਚੋਂ ਬਾਹਰ ਨਿਕਲ ਸਕਦੀ ਹੈ, ਕਦੇ ਇਸ ਤਰ੍ਹਾਂ ਮਾਰ ਸਕਦੀ ਹੈ। ਪਰ ਹੈਰਾਨੀ ਦੀ ਗੱਲ ਨਾ ਰਹੀ ਗੁਰਮੁਖ ਪਿਆਰਿਓ, ਜਦੋਂ ਇਤਨਾ ਹੀ ਨਹੀਂ, ਸਤਿਗੁਰੂ ਮਹਾਰਾਜ ਅੱਗੇ ਵਧਦੇ ਆ, ਬਾਕੀ ਤਾਂ ਸਾਰੇ ਉੱਥੇ ਡਰ ਕੇ ਖੜ੍ਹ ਗਏ, ਨਾ ਕੰਬੀ ਜਾਂਦੇ, ਕਿਉਂਕਿ ਦੁਰਗਾ ਦੇਵੀ ਦਾ ਪ੍ਰਤਾਪ ਝੱਲਣਾ ਬਹੁਤ ਔਖਾ ਹੈ। ਹੁਣ ਜਦੋਂ ਸਤਿਗੁਰੂ ਮਹਾਰਾਜ ਅੱਗੇ ਜਾਂਦੇ ਹੈ ਤੇ ਦੇਵੀ ਦੇ ਹੱਥੋਂ ਉਹ ਤਲਵਾਰ ਇੰਨੇ ਖੂਨ ਦੇ ਤੁਪਕੇ ਡੁੱਲ ਰਹੇ ਆ। ਇਹ ਰਾਜੇ ਦਾ ਜਿਹੜਾ ਸਿਰ ਕੱਟਿਆ ਹੋਇਆ ਇੱਕ ਪਾਸੇ ਪਿਆ ਨਾਰੀਅਲ ਦੇ ਵਾਂਗ, ਅਤੇ ਸਤਿਗੁਰੂ ਮਹਾਰਾਜ ਦੇਵੀ ਤੋਂ ਤਲਵਾਰ ਖੋਹ ਲੈਂਦੇ ਆ। ਕਹਿੰਦੇ ਆ, ਦੇਵੀ ਜੀ ਸ਼ਾਂਤ ਹੋ, ਜੋ ਹੁਣ ਤੁਸੀਂ ਆਪਣਾ ਕਾਰਜ ਕਰ ਦਿੱਤਾ ਹੈ, ਪਰ ਇੱਥੋਂ ਦੀ ਪਰਜਾ, ਇੱਥੋਂ ਦੇ ਲੋਕ ਜਿਹੜੇ ਮੰਤਰੀ ਆ, ਸਭ ਦੇ ਮਨ ਦੇ ਵਿੱਚ ਇਹ ਸ਼ੰਕਾ ਹੋਵੇਗਾ, ਫਿਰ ਰਾਜਾ ਤਾਂ ਤੁਹਾਡੀ ਪੂਜਾ ਕਰਦਾ ਸੀ, ਰੋਜ਼ ਤੁਹਾਨੂੰ ਫੁੱਲ ਚੜ੍ਹਾਉਂਦਾ ਸੀ, ਤੁਹਾਨੂੰ ਹੋਰ ਬਹੁਤ ਜ਼ਿਆਦਾ ਰੋਜ਼ ਮੱਥਾ ਟੇਕਦਾ ਸੀ, ਤੁਸੀਂ ਕੀ ਕੀਤਾ? ਆਪਣੇ ਹੀ ਉਪਾਸਕ ਦੀ ਧੌਣ ਲਾਹ ਦਿੱਤੀ, ਆਪਣੇ ਹੀ ਉਪਾਸਕ ਦਾ ਸੀਸ ਕੱਟ ਦਿੱਤਾ। ਇਹ ਕਿਉਂ ਕੀਤਾ, ਦੱਸਣਾ ਕਰੋ।
ਹੁਣ ਮਹਾਰਾਜ ਤਾਂ ਸਭ ਜਾਣਦੇ ਆ। ਅਤੇ ਉਸ ਵਕਤ ਫਿਰ ਦੇਵੀ ਨੇ ਆਖਿਆ, ਹੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ, ਮੈਂ ਆਪ ਜੀ ਨੂੰ ਦੱਸਦੀ ਹਾਂ ਇਹ ਮੈਂ ਕਿਉਂ ਕੀਤਾ। ਭਾਈ ਮਰਦਾਨਾ ਜੀ ਰੱਬ 'ਤੇ ਭਰੋਸਾ ਕਰਨ ਵਾਲੇ ਭਗਤ ਨੇ, ਉਹ ਪਰਮ ਪਿਆਰੇ ਨੇ ਪਰਮਾਤਮਾ ਦੇ ਅਤੇ ਆਪ ਜੀ ਨਾਲ ਆਪ ਨਰਾਇਣ ਕਲਾ ਧਾਰ ਜੱਗ ਮੈਂ ਪਰਵਰਿਓ। ਇਹ ਕਲਯੁਗ ਨੂੰ ਤਾਰਨ ਵਾਸਤੇ ਆਏ ਹੋ ਅਤੇ ਆਪ ਜੀ ਨੇ ਭਾਈ ਮਰਦਾਨਾ ਜੀ ਦੀ ਬਾਂਹ ਫੜੀ ਹੈ। ਆਪ ਇਹਨਾਂ ਨੂੰ ਸਦਾ ਰੱਖਣ ਵਾਲੇ ਹੋ। ਅਤੇ ਰਾਜਾ ਜਿਹੜਾ ਸੀ ਭੁੱਲ ਗਿਆ ਸੀ, ਮੇਰਾ ਉਪਾਸ਼ਕ ਤਾਂ ਸੀ, ਪਰ ਇਹਨੂੰ ਇਹ ਨਹੀਂ ਸੀ ਪਤਾ ਰੱਬ ਦੇ ਪਿਆਰਿਆਂ ਨੂੰ ਕਦੇ ਦੁਖੀ ਨਹੀਂ ਕਰੀਦਾ। ਇਹਨੂੰ ਇਹ ਨਹੀਂ ਸੀ ਪਤਾ ਕਿ ਬਲੀ ਨਹੀਂ ਦੇਣੀ ਚਾਹੀਦੀ। ਇਹ ਤਾਂ ਵਰ ਲੈਣ ਦਾ ਮਾਰਾ ਪਤਾ ਨਹੀਂ ਇੱਥੇ ਕੀ ਕੀ ਕਰ ਰਿਹਾ ਸੀ। ਇਹਨੂੰ ਰਾਜ ਭਾਗ ਵੀ ਨਹੀਂ ਚਲਾਉਣਾ ਆਇਆ। ਪਰਜਾ ਸਾਰੀ ਇਹਦੇ ਤੋਂ ਦੁਖੀ ਸੀ। ਇਹ ਰਾਜਾ ਮੈਨੂੰ ਮੰਨਦਾ ਸੀ ਅਤੇ ਲੋਕ ਵੀ ਤਾਂ ਅਰਦਾਸਾਂ ਕਰਦੇ ਸੀ ਕਿ ਰਾਜੇ ਤੋਂ ਸਾਡਾ ਖਹਿੜਾ ਛੁੱਟ ਕਦੋਂ ਛੁੱਟੇਗਾ। ਅੱਜ ਮੈਂ ਆਪ ਜੀ ਨੇ ਵਿੱਧ ਬਣਾਈ ਹੈ, ਵਿਉਂਤ ਬਣਾਈ ਹੈ। ਮੈਂ ਭਾਈ ਮਰਦਾਨਾ ਜੀ ਦਾ ਵਾਲ ਵੀ ਵਿੰਗਾ ਨਹੀਂ ਹੋਣ ਦਿੱਤਾ। ਆਪ ਜੀ ਦੇ ਪਿਆਰੇ ਸਾਥੀ ਇਹ ਰਾਜੇ ਦਾ ਹੀ ਝਟਕਾ ਕਰ ਦਿੱਤਾ ਹੈ। ਦੇਵੀ ਨੇ ਆਖਿਆ, ਜੋ ਰੱਬ ਦੇ ਹੁੰਦੇ ਆ, ਮੈਂ ਉਹਨਾਂ ਦੀ ਦਾਸੀ ਬਣ ਕੇ ਰਹਿੰਦੀ ਹਾਂ। ਜਿਹੜੇ ਰੱਬ ਨੂੰ ਪਿਆਰ ਕਰਦੇ ਨੇ, ਮੈਂ ਉਹਨਾਂ ਨੂੰ ਵੀ ਪਿਆਰ ਕਰਦੀ ਹਾਂ। ਇਸ ਕਰਕੇ ਉੱਥੋਂ ਦੇ ਲੋਕ ਜਿਹੜੇ ਸੀ ਉਹਨਾਂ ਨੇ ਦੇਵੀ ਨੂੰ ਮੱਥਾ ਟੇਕਿਆ ਅਤੇ ਬਾਬੇ ਦੇ ਚਰਨਾਂ 'ਤੇ ਢਹਿ ਹੀ ਪਏ। ਗੁਰੂ ਮਹਾਰਾਜ ਕਹਿਣ ਲੱਗੇ, ਹੁਣ ਰਾਜਾ ਤਾਂ ਭਾਈ ਤੁਹਾਡਾ ਰਿਹਾ ਨਹੀਂ, ਹੁਣ ਕੀ ਕਰੀਏ, ਕਿਹਨੂੰ ਰਾਜ ਭਾਗ ਦਈਏ? ਮਹਾਰਾਜ ਨੇ ਜੋਗ ਜਾਣ ਕੇ ਰਾਜੇ ਦਾ ਪੁੱਤਰ ਸੀ ਉਹ ਰਾਜਕੁਮਾਰ ਜਿਹੜਾ ਸੀ, ਉਹਨੂੰ ਫਿਰ ਚਰਨਾਂ ਦੀ ਪੌਲ ਦਿੱਤੀ, ਪਹਿਲਾਂ ਨਾਮ ਦਾ ਉਪਦੇਸ਼ ਦਿੱਤਾ, ਮਰਿਆਦਾ ਸਿਖਾਈ, ਧਰਮਸ਼ਾਲ ਬਣਵਾਈ ਅਤੇ ਆਏ ਗਿਆਂ ਦੀ ਕਿਸੇ ਕਿਵੇਂ ਸੇਵਾ ਕਰਨੀ ਸਿਖਾਇਆ। ਇਹ ਨਹੀਂ ਕਿ ਜੇ ਕੋਈ ਪਰਦੇਸੀ ਆ ਗਿਆ ਉਹਦੀ ਬਲੀ ਦੇ ਦਿਓ। ਤਾਂ ਦੁਰਗਾ ਦੇਵੀ ਕਹਿਣ ਲੱਗੀ, ਇੱਥੋਂ ਦੇ ਲੋਕ ਜਿਹੜੇ ਆ, ਇਹ ਖੰਡ ਦੇ ਜਿਹੜੇ ਲੋਕ ਆ, ਬਹੁਤ ਭੁੱਲੇ ਹੋਏ ਸੀ। ਸਤਿਗੁਰੂ ਜੀ ਆਪ ਜੀ ਭੂਲੇ ਮਾਰਗ ਜਿਹਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਇਹਨਾਂ ਨੂੰ ਸਿੱਧੇ ਮਾਰਗ ਪਾ ਦਿਓ। ਬਹੁਤ ਲੰਮੇ ਸਮੇਂ ਤੋਂ ਇੱਥੋਂ ਦੇ ਲੋਕ ਭਟਕੇ ਹੋਏ ਆ। ਮਹਾਰਾਜ ਜੀ ਆਪ ਜੀ ਅੰਤਰਜਾਮੀ ਹੋ, ਸਤਿਗੁਰੂ ਜੀ ਕਿਰਪਾ ਕਰੋ। ਸਤਿਗੁਰੂ ਜੀ ਨੇ ਫਿਰ ਆਖਿਆ, ਹੁਣ ਇੱਥੇ ਬਹੁਤ ਕਿਰਪਾ ਹੋ ਹੋ ਜਾਵੇਗੀ ਜਦੋਂ ਧਰਮਸ਼ਾਲ ਬਣ ਜਾਵੇਗੀ। ਘਰ ਘਰ ਅੰਦਰ ਧਰਮਸ਼ਾਲ।
ਹੋਵੈ ਕੀਰਤਨ ਸਦਾ ਵਿਸੋਆ। ਅਤੇ ਹਰ ਘਰ ਦੇ ਵਿੱਚ ਧਰਮਸ਼ਾਲ ਹੋਵੇਗੀ, ਕੀਰਤਨ ਹੋਵੇਗਾ। ਫਿਰ ਜਦੋਂ ਮਰਿਆਦਾ ਇੱਦਾਂ ਦੀ ਬਣ ਜਾਏਗੀ, ਸਤਿਨਾਮ ਦਾ ਜਾਪ ਜਪਣਗੇ, ਕਰਮ ਕਾਂਡ ਛੱਡ ਦੇਣਗੇ, ਕੇਸਾਂ ਦਾ ਸਤਿਕਾਰ ਕਰਨਗੇ ਕਿ ਬਲੀ ਦੇਣੀ ਬੰਦ ਕਰ ਦੇਣਗੇ। ਕਿਉਂਕਿ ਦੁਰਗਾ ਦੇਵੀ ਨੇ ਥੋੜ੍ਹੀ ਆਖਿਆ ਸੀ ਬਲੀ ਦੇ ਦਿਓ। ਇਹ ਤਾਂ ਰਾਜੇ ਤੋਂ ਬੜੀਆਂ ਗਲਤੀਆਂ ਹੋਈਆਂ ਸੀ। ਇੱਕ ਦੈਵੀ ਸ਼ਕਤੀ ਨੇ ਅਤੇ ਇੱਧਰੋਂ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਉਹ ਸਾਰੇ ਲੋਕਾਂ ਦਾ ਦੁੱਖ ਦੂਰ ਕੀਤਾ। ਨਹੀਂ ਤਾਂ ਉਹਨੇ ਪਤਾ ਨਹੀਂ ਜਿਹੜਾ ਵੀ ਕੋਈ ਆਉਂਦਾ ਸੀ ਉਹਦੀ ਬਲੀ ਦੇਈ ਜਾਣੀ ਸੀ। ਪਰ ਅੱਜ ਸਤਿਗੁਰੂ ਮਹਾਰਾਜ ਨੇ ਆਉਣਾ ਸੀ, ਦੇਵੀ ਨੇ ਮੂਰਤੀ ਚੋਂ ਪ੍ਰਗਟ ਹੋਣਾ ਸੀ, ਜਲਾਦ ਦੇ ਹੱਥੋਂ ਤਲਵਾਰ ਫੜਨੀ ਸੀ, ਰਾਜੇ ਦਾ ਵੱਧ ਹੋਣਾ ਸੀ। ਇਹ ਪਰਮਾਤਮਾ ਦਾ ਸੁਭਾਅ, ਸਤਿਗੁਰੂ ਦਾ ਸੁਭਾਅ ਭਗਤਾਂ ਦੀ ਸਦਾ ਤੋਂ ਰੱਖਦਾ ਆਇਆ। ਹਰ ਜੀਉ ਧੁਰ ਤੂੰ ਰੱਖਦਾ ਆਇਆ ਪ੍ਰਹਿਲਾਦ, ਜਨ ਤੁਧ ਰਾਖ ਲਏ। ਹਰ ਜੀਉ ਹਰਨਾਕਸ਼ ਮਾਰ ਪਚਾਇਓ। ਪ੍ਰਹਿਲਾਦ ਵਰਗੇ ਭਗਤਾਂ ਨੂੰ ਉਹਨਾਂ ਦੀ ਪੱਤ ਰੱਖੀ, ਪਰਮੇਸ਼ਰ ਨੇ ਇੱਜ਼ਤ ਰੱਖੀ, ਹਰਨਾਕਸ਼ ਵਰਗਿਆਂ ਨੂੰ ਮਾਰ ਕੇ ਮੁਕਾ ਦਿੱਤਾ, ਵੱਧ ਕੀਤਾ ਉਹਨਾਂ ਦਾ। ਤਾਂ ਇੱਥੇ ਵੀ ਇਹ ਜਿਹੜਾ ਰਾਜਾ ਸੀ, ਬੜੇ ਇਹਨੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਸੀ। ਇੱਥੇ ਮਹਾਰਾਜ ਜਦੋਂ ਰਾਜਕੁਮਾਰ ਨੂੰ, ਉਹਦੇ ਪੁੱਤਰ ਨੂੰ ਹੀ ਰਾਜ ਭਾਗ ਦਿੰਦੇ ਆ ਅਤੇ ਉਹ ਰਾਜੇ ਦਾ ਸੰਸਕਾਰ ਵੀ ਕਰਦੇ ਆ ਮਹਾਰਾਜ, ਕਿਉਂਕਿ ਸਤਿਗੁਰੂ ਜੀ ਨੇ ਉਹਦੀ ਵੀ ਮੁਕਤੀ ਕਰਨੀ ਹੈ ਹੁਣ। ਤੇ ਗੁਰੂ ਜੀ ਮਹਾਰਾਜ ਨੇ ਉਹ ਰਾਜਕੁਮਾਰ ਦਾ ਨਾਂ ਪਤਾ ਨਹੀਂ ਕੀ ਰੱਖਿਆ, ਧਰਮ ਜਸ ਰੱਖਿਆ। ਮਹਾਰਾਜ ਨੇ ਆਖਿਆ, ਤੂੰ ਧਰਮ ਦਾ ਜਸ ਕਰੇਂਗਾ, ਜਿਵੇਂ ਤੇਰੇ ਪਿਤਾ ਨੇ ਕੀਤਾ ਉਵੇਂ ਨਾ ਕਰੀਂ। ਹੁਣ ਤੂੰ ਧਰਮ ਦਾ ਕਰਮ ਕਰੀਂ, ਕਰਮ ਕਾਂਡ ਨਾ ਕਰੀਂ। ਫਿਰ ਉਹਨੂੰ ਉਪਦੇਸ਼ ਵੀ ਦਿੱਤਾ, ਤੂੰ ਵੱਧ ਨਾਮ ਜਪੀਂ, ਫਿਰ ਤੇਰੀ ਪਰਜਾ ਤੈਨੂੰ ਵੇਖ ਕੇ ਨਾਮ ਜਪੇਗੀ। ਉਹ ਸੇਵਾ ਕਰੀਂ, ਤੇਰੀ ਸੇਵਾ ਦੇ ਕੇ ਵੇਖ ਕੇ ਇੱਥੋਂ ਦੇ ਲੋਕ ਵੀ ਸੇਵਾ ਵਿੱਚ ਲੱਗਣਗੇ। ਇੱਥੋਂ ਮਹਾਰਾਜ ਅੱਗੇ ਤੁਰੇ ਆ। ਸਤਿਗੁਰੂ ਮਹਾਰਾਜ ਉਪਦੇਸ਼ ਦੇ ਕੇ ਉਹ ਦੁਰਗਾ ਦੇਵੀ ਦੇ ਜਿਹੜੇ ਉਪਾਸ਼ਕ ਸੀ, ਫਿਰ ਉਹ ਅਕਾਲ ਪੁਰਖ ਦੇ ਵੀ ਪੁਜਾਰੀ ਬਣ ਗਏ। ਆਓ ਸਮਝਦੇ ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮਹਾਰਾਜ ਦੇ ਵਿੱਚ ਕੀ ਲਿਖਿਆ। ਦੇਖੋ ਸਾਰੇ, ਧਰਮ ਦਾ ਸਤਿਕਾਰ ਸਿੱਖ ਨੂੰ ਕਰਨਾ ਚਾਹੀਦਾ ਹੈ, ਇਹ ਗੱਲ ਬਹੁਤ ਜ਼ਰੂਰੀ ਹੈ। ਪਰਪੱਕਤਾ ਆਪਣੇ ਧਰਮ ਵਿੱਚ ਚਾਹੀਦੀ ਹੈ, ਇਹ ਵੀ ਗੱਲ ਜ਼ਰੂਰੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਹਿੰਦੇ ਆ, ਵਾਹਿਗੁਰੂ ਕਿੰਨਾ ਵਿਸ਼ਾਲ, ਰੱਬ ਕਿੱਡਾ ਵੱਡਾ, ਚਾਰੇ ਵੇਦ ਵੀ ਨਹੀਂ ਦੱਸ ਸਕਦੇ। ਚਾਰੇ ਵੇਦ ਛੱਡੋ, ਚਾਰੇ ਵੇਦਾਂ ਦਾ ਗਿਆਤਾ ਬ੍ਰਹਮਾ ਵੀ ਨਹੀਂ ਦੱਸ ਸਕਦਾ।
ਅਤੇ ਅਵਤਾਰ ਪੈਗੰਬਰ ਉਹਦਾ ਓੜਕ ਨਹੀਂ ਜਾਣਦੇ। ਰੱਬ ਦਾ ਅਨੰਤ ਰੱਬ ਉਹ ਤਾਂ ਆਪਣੀ ਅਵਸਥਾ ਨੂੰ ਆਪ ਜਾਣਦਾ। ਆਪਾਂ ਸੁਣ ਸੁਣ ਕੇ ਗੱਲਾਂ ਕਰ ਸਕਦੇ ਹਾਂ। ਸ਼ਿਵ ਸ਼ੰਕਰਾਂ ਨੇ ਹੀ ਜਾਣੈ ਭੇਵ ਅਨੇਕਾਂ ਸ਼ਿਵਜੀ ਵੀ ਮਿਲ ਕੇ ਪਰਮਾਤਮਾ ਦੇ ਦਿਲ ਦੀ ਗੱਲ ਨਹੀਂ ਜਾਣਦੇ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ, ਦੇਵਤੇ ਉਹਦੀ ਪੂਜਾ ਕਰਕੇ ਥੱਕ ਗਏ ਆ। ਦੇਵਤੇ ਪਰਮਾਤਮਾ ਦੀ ਸ਼ਕਤੀ ਆ। ਪਰਮਾਤਮਾ ਸਾਗਰ, ਦੇਵਤੇ ਉਹਦੀ ਬੂੰਦ ਨੇ। ਜੇ ਪਰਮਾਤਮਾ ਸੂਰਜ ਤੇ ਉਹ ਦੇਵੀ ਦੇਵਤੇ ਉਹਦੀ ਇੱਕ ਕਿਰਨ ਨੇ। ਦੇਵੀਆਂ ਨਹੀਂ ਜਾਣੈ ਪਰ ਮਰਮ, ਦੇਵੀਆਂ ਵਿੱਚੋਂ ਕੋਈ ਵੀ ਦੇਵੀ ਕੋਈ ਵੀ ਦੇਵੀ ਦਾ ਮਤਲਬ ਕੋਈ ਵੀ ਰੱਬ ਦਾ ਭੇਦ ਨਹੀਂ ਜਾਣਦੀ, ਉਹਦੇ ਰਾਜ ਨੂੰ ਨਹੀਂ ਸਮਝਦੀ। ਪਰ ਹਾਂ, ਉਹਨਾਂ ਕੋਲ ਸ਼ਕਤੀ ਬਹੁਤ ਆ। ਕਿੰਨੇ ਰੱਬ ਨੇ ਸਾਰਿਆਂ ਨੂੰ ਵੱਡਾ ਕੌਣ ਹੈ ਸਭ ਉੱਪਰ ਅਲੱਖ ਪਾਰਬ੍ਰਹਮ। ਰਾਮਕਲੀ ਦੇ ਰਾਗ ਦੇ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬਚਨ ਸਾਰਿਆਂ ਦਾ ਸ਼੍ਰੋਮਣੀ। ਕੌਣ ਖੇਡ ਕਹੀ ਕਿਹਦੀ ਆ, ਕੌਣ ਇਹ ਸਭ ਕੁਝ ਕਰ ਰਿਹਾ ਹੈ? ਰੱਬ ਹੀ ਵਿਛੋੜਦਾ ਤੇ ਰੱਬ ਹੀ ਮਿਲਾਉਂਦਾ ਹੈ। ਆਪ ਜੀ ਨੂੰ ਸਾਖੀ ਸਰਵਣ ਕਰਾਉਂਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।